ਪੈਂਤੀ ਸਾਲ ਜਾਂ ਚਾਲੀ ਸਾਲ ਤੋਂ ਲੋਕਾਂ ਨੂੰ ਦਬਾ ਕੇ ਰੱਖਿਆ, ਗਲਤ ਪਰਚੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਪਰਚਿਆਂ ਦੀ ਰਾਜਨੀਤੀ ਹੋਈ ਹੈ। ਮੈਂ ਪੱਚੀ ਸਾਲ ਤੋਂ, ਪਿਛਲੇ ਪੱਚੀ ਸਾਲ ਤੋਂ ਤੁਸੀਂ ਪੁੱਛ ਸਕਦੇ ਹੋ ਕਿਸੇ ਨੂੰ ਵੀ, ਅਸੀਂ ਹਮੇਸ਼ਾ ਹੀ ਸਾਰਿਆਂ ਨਾਲ ਪਾਵਰ ਰਹੇ, ਪਰ ਕਦੇ ਕਿਸੇ ਦੇ ਪਰਚੇ ਦੀ ਰਾਜਨੀਤੀ ਨਹੀਂ ਕੀਤੀ। ਦੂਜੀ ਚੀਜ਼, ਅਸੀਂ ਇੱਥੇ ਜਦੋਂ ਅਸੀਂ ਇੰਨੀ ਵੱਡੀ ਸ਼ਿਵ ਪੁਰਾਣ ਦੀ ਕਥਾ ਕਰਵਾਈ ਸੀ, ਅਸੀਂ ਸੇਮ ਇੱਥੇ ਦੇਖਿਆ ਵੀ ਜੇ ਇੰਨੇ ਆਪਣੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਸ਼ਰਧਾ ਪੂਰਵਕ ਹਿੰਦੁਸਤਾਨ ਦੇ ਵਿੱਚ ਮੰਨਿਆ ਜਾਂਦਾ, ਇਸ ਵਾਰਡ 'ਚ ਇੱਕ ਵੀ ਮੰਦਿਰ ਨਹੀਂ ਹੈਗਾ। ਮੈਂ ਅੱਜ ਹੁਣ ਭੱਲਾ ਸਾਹਿਬ ਨੂੰ ਨਾਲ ਲੈ ਕੇ ਉਹਨਾਂ ਤੋਂ ਵੀ ਕਮਿਟਮੈਂਟ ਦਵਾਈ ਹੈ ਵੀ ਇਸੇ ਹਫਤੇ ਮੰਦਿਰ ਦੀ ਫਾਈਲ ਤੋਰ ਕੇ ਮੰਦਿਰ ਬਣਾਉਣ ਦੀ ਸੁਵਿਧਾ ਸ਼ੁਰੂ ਕੀਤੀ ਜਾਊਗੀ। ਤੀਸਰੀ ਚੀਜ਼, ਇੱਥੇ ਕਿਸੇ ਵੀ ਪੂਰੇ ਮੈਂ ਦੇਖਿਆ ਮੁਹੱਲੇ ਦੇ ਵਿੱਚ, ਪੂਰੇ ਵਾਰਡ ਦੇ ਵਿੱਚ ਆ ਬੱਚੇ, ਛੋਟੇ ਛੋਟੇ ਬੱਚੇ ਐ, ਇਹਨਾਂ ਦੇ ਖੇਡਣ ਨੂੰ ਜਗ੍ਹਾ ਹੀ ਹੈ ਨਹੀਂ। ਉਹ ਵੀ ਕੱਲ ਬਾਰਾਂ ਵਜੇ, ਕੱਲ ਬਾਰਾਂ ਵਜੇ ਫਾਈਲ ਸ਼ੁਰੂ ਹੋ ਜੂ, ਇਸੇ ਹਫਤੇ ਖੇਡ ਦਾ ਮਤਾ ਪਾ ਕੇ ਉੱਪਰ ਭੇਜਿਆ ਜਾਊਗਾ ਤਾਂ ਕਿ ਬੱਚੇ ਇਸ ਵਾਰਡ ਦੇ ਖੇਡਣ ਵਾਸਤੇ ਦੂਰ ਨਾ ਜਾ ਸਕਣ, ਇੱਥੇ ਹੀ ਖੇਡਣ। ਮਤਲਬ ਇਸ ਤਰ੍ਹਾਂ ਦੀਆਂ ਇੱਕ ਨਹੀਂ ਬਹੁਤ ਸਾਰੀਆਂ ਚੀਜ਼ਾਂ ਇਹ ਬੇਟਾ ਵੀ ਦੱਸੂਗਾ, ਪਰ ਇੱਕ ਚੀਜ਼ ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਸਾਲ ਦੇ ਵਿੱਚ ਪੰਜ ਸਾਲ ਤੋਂ ਵੱਧ ਦਾ ਕੰਮ ਕਰਾਉਣਾ ਤੇ ਅਗਲੇ ਸਾਲ ਜਦੋਂ ਕੈਂਡੀਡੇਟ ਨੂੰ ਦੁਬਾਰਾ ਟਿਕਟਾਂ ਮਿਲਣ ਤਾਂ ਪੰਜਾਹ ਦੇ ਪੰਜਾਹ ਵਾਰਡ ਦੇ ਲੋਕ ਇਹ ਮੰਗਣ ਵੀ ਜਾਂ ਤਾਂ ਸਾਨੂੰ ਪਦਮਜੀਤ ਮਹਿਤਾ ਦਿੱਤਾ ਜਾਵੇ ਜਾਂ ਇਹਦੇ ਵਰਗਾ ਦਿੱਤਾ ਜਾਵੇ। ਇਹ ਮਿਸਾਲ ਹੋਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਇਹ ਜੇ ਵਾਲਾ ਸਾਡੇ ਪਰਿਵਾਰ 'ਚ ਕੋਈ ਕੰਮ ਹੀ ਨਹੀਂ। ਮੈਂ ਅੱਜ ਵਾਅਦਾ ਕਰਦਾ ਵੀ ਤੁਹਾਡਾ ਵਾਰਡ ਕੀ, Bathinda ਦੇ ਪੰਜਾਹ ਦੇ ਪੰਜਾਹ ਵਾਰਡ ਜੇ ਇਹ ਨਾ ਮੰਗਣ ਵੀ ਸਾਨੂੰ ਪਦਮਜੀਤ ਮਹਿਤਾ ਦਿੱਤਾ ਜਾਵੇ ਤਾਂ ਫਿਰ ਮਹਿਤਾ ਪਰਿਵਾਰ ਕੀ ਹੋਇਆ। ਹੁਣ ਮੈਂ ਪਦਮਜੀਤ ਮਹਿਤਾ ਨੂੰ ਬੇਟਾ ਹੈਂਡ ਓਵਰ ਕਰਦਾ ਵੀ ਇਹ ਤੁਹਾਨੂੰ ਦੋ ਵਿਚਾਰਾਂ ਦੱਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਬਹੁਤ ਖੁਸ਼ੀ ਹੈ ਅੱਜ ਤੁਹਾਡੇ ਮੂਹਰੇ ਖੜੇ ਹੋ ਕੇ ਬੋਲਣ ਦਾ ਅਵਸਰ ਮਿਲਿਆ। ਇੰਨਾ ਪਿਆਰ, ਸਤਿਕਾਰ ਤੇ ਆਸ਼ੀਰਵਾਦ ਤੁਸੀਂ ਸਾਰੇ ਦੇ ਰਹੇ ਹੋ ਮੈਨੂੰ। ਬਸ ਮੇਰੇ ਪਿਤਾ ਜੀ ਨੇ, ਮੇਰੇ ਵੱਡੇ ਨੇ, ਉਹਨਾਂ ਨੇ ਜਿਹੜੇ ਵਾਅਦੇ ਕਰਤੇ, ਜਿਹੜੇ ਇੱਕ ਪਿਓ ਦੀ ਹੁਕਮਨਾਮੀ ਹੁੰਦੀ ਹੈ, ਇੱਕ ਵਾਰੀ ਜਿਹੜੀ ਗੱਲ ਕਹਿਤੀ ਉਹ ਬੱਚੇ ਨੂੰ ਪੁਗਾਣੀ ਹੁੰਦੀ ਹੈ। ਹੁਣ ਤੁਸੀਂ ਵੀ ਮੇਰੇ ਮਾਪਿਓ ਵਰਗੇ ਹੋ, ਮੇਰੇ ਭਰਾਵਾਂ ਭੈਣਾਂ ਵਰਗੇ ਹੋ। ਮੈਂ ਬਸ ਐ ਤੁਹਾਨੂੰ ਵਿਸ਼ਵਾਸ ਦਿਲਾਨਾ ਕਿ ਜਿੱਦਾਂ ਤੁਸੀਂ ਆਪਦੇ ਘਰ ਦੇ ਬੱਚੇ ਨੂੰ ਕਹਿੰਦੇ ਹੋ ਵੀ ਜਾ ਬੇਟਾ ਜਾ ਕੇ ਦੁੱਧ ਲਿਆ, ਵੀ ਜਾ ਬੇਟਾ ਜਾ ਕੇ ਦਹੀਂ ਲਿਆ, ਉਦਾਂ ਤੁਸੀਂ ਮੈਨੂੰ ਕਹਿਣਾ ਇੱਕੀ ਤਰੀਕ ਤੋਂ ਬਾਅਦ ਵੀ ਆਹ ਸਾਡਾ ਕੰਮ ਹੈ ਤੇ ਕਰਕੇ ਲਿਆ, ਤੂੰ ਸਾਡੇ ਘਰ ਦਾ ਬੱਚਾ ਹੈ। ਦੂਸਰੀ ਗੱਲ, ਮੈਨੂੰ ਬਹੁਤ ਦੁੱਖ ਹੋਇਆ ਇਹ ਜਾਣ ਕੇ ਕਿ ਇੱਥੇ ਇਨਸਾਫ ਨਹੀਂ ਮਿਲ ਰਿਹਾ। ਇੱਕ ਰਾਜਨੀਤੀ ਹੁੰਦੀ ਹੈ, ਜਿਹੜੇ ਅਸੀਂ ਹੁਣੇ ਸਾਡੀ ਯੰਗ ਉਮਰ ਹੈ, ਅਸੀਂ ਯੁਵਾ ਹੈ, ਹਨਾ ਜੀ, ਸਾਨੂੰ ਪਤਾ ਲੱਗਦਾ ਹੈ ਕਿ ਇੱਥੇ ਗਲਤ ਪਰਚੇ ਹੋ ਰਹੇ ਨੇ ਜੀ, ਗਲਤ ਇਲਜ਼ਾਮ ਲੱਗ ਰਿਹਾ ਕਿਸੇ ਤੇ, ਕਿਸੇ ਨੂੰ ਗਲਤ ਗੱਲ ਤੇ ਗਲਤ ਇਲਜ਼ਾਮ ਤੇ ਹੀ ਅੰਦਰ ਕੀਤਾ ਜਾ ਰਿਹਾ। ਇਹ ਤਾਂ ਸਾਡੀ ਸੋਚ ਤੋਂ ਵੀ ਬਹੁਤ ਪਰੇ ਪਰੇ ਹੈ। ਅਸੀਂ ਵਿਕਾਸ ਵੱਲ ਲੈ ਕੇ ਜਾਣਾ ਚੀਜ਼ਾਂ ਨੂੰ ਕਿ ਲੋਕਾਂ ਨੂੰ ਗਲਤ ਕੰਮਾਂ 'ਚ ਫਸਾਣਾ ਹੈ। ਇਸੇ ਗਲਤ ਰਸਤੇ ਕਰਕੇ ਹੀ ਲੋਕ ਗਲਤ ਕੰਮਾਂ ਵੱਲ ਜਾਂਦੇ ਆ, ਨਸ਼ੇ ਵੱਲ ਜਾਂਦੇ ਆ ਜਾਂ ਲੜਾਈ ਝਗੜੇ ਵੱਲ ਜਾਂਦੇ ਆ। ਇਹੀ ਕੰਮਾਂ ਤੇ ਰੋਕ ਲਗਾਉਣ ਵਾਸਤੇ ਅੱਜ ਮੈਂ ਤੁਹਾਡੇ ਮੂਹਰੇ ਪਹੁੰਚਿਆ। ਮੈਂ ਇਸ ਵਾਰਡ ਨੂੰ ਅੜਤਾਲੀ ਅੜਤਾਲੀ ਨੰਬਰ ਵਾਰਡ ਨੂੰ, ਇਸ ਮਹੱਲੇ ਨੂੰ ਐਗਜ਼ਾਮਪਲ ਦੀ ਤਰ੍ਹਾਂ ਸਿਰਫ ਬਠਿੰਡੇ ਨਹੀਂ, ਪੂਰੇ ਪੰਜਾਬ 'ਚ ਐਗਜ਼ਾਮਪਲ ਦੀ ਤਰ੍ਹਾਂ ਸ਼ੋਅ ਕਰੂੰਗਾ, ਦਿਖਾਊਂਗਾ ਕਿ ਇੱਕ ਕਾਉਂਸਲਰ ਨੂੰ ਕਿੱਦਾਂ ਕੰਮ ਕਰਨਾ ਚਾਹੀਦਾ, ਕਿੱਦਾਂ ਇਨਸਾਫ ਲੈ ਕੇ ਆਉਣਾ ਚਾਹੀਦਾ, ਕਦੇ ਕਿਸੇ ਨਾਲ ਧੱਕਾ ਨਾ ਹੋਵੇ, ਪਰਚਿਆਂ ਦੀ ਰਾਜਨੀਤੀ ਨਾ ਹੋਵੇ, ਜਿਹੜਾ ਜਿਹਦਾ ਹੱਕ ਹੈ ਉਹਨੂੰ ਆਪਦਾ ਹੱਕ ਮਿਲੇ। ਤੇ ਮੈਂ ਇਸੇ ਸੇਵਾ ਵਾਸਤੇ ਅੱਜ ਤੁਹਾਡੇ ਮੂਹਰੇ ਸਭ ਮੂਹਰੇ ਪਹੁੰਚਿਆ ਤੇ ਉਸ ਸੇਵਾ ਕਰਨ ਦਾ ਅਵਸਰ ਮੈਨੂੰ ਦੇਣਾ ਤੁਸੀਂ ਹੈ। ਤੁਹਾਡਾ ਆਸ਼ੀਰਵਾਦ ਜੇ ਮੇਰੇ ਹੱਥ ਸਿਰ ਤੇ ਹੋਇਆ, ਤੁਹਾਡੇ ਆਸ਼ੀਰਵਾਦ ਦਾ ਹੱਥ ਮੇਰੇ ਸਿਰ ਤੇ ਹੋਇਆ, ਤਾਂ ਇੱਕੀ ਤਰੀਕ ਤੋਂ ਬਾਅਦ ਮੈਂ ਤੁਹਾਡੀ ਸੇਵਾ 'ਚ ਲੱਗ ਜਾਊਂਗਾ ਇਹ ਪੂਰੇ ਜੋਸ਼।